ਲੱਤਾਂ ਬਾਹਾਂ ਵੀ ਆ ਜਿਹੜੀਆਂ ਵਾ, ਸੁਣਨ ਚ ਆਉਂਦੀ ਆ ਵੀ ਤੋੜ ਛੱਡੀਆਂ ਸੀ ਤੇ ਰਾਤ ਨੂੰ ਖੜ ਕੇ ਮੁਕਾਬਲਾ ਬਣਾਤਾ। ਬਹੁਤ ਔਖੇ, ਮੇਰੇ ਜਿੰਨੇ ਵੀਰ ਕਿਸੇ ਨਹੀਂ ਉਹ ਔਖੇ ਵੇਖੇ। ਮੈਂ ਫਿਰ ਗਈ ਨਾ ਜਦੋਂ ਇੱਧਰ ਦੇ ਪਾਸੇ ਨੂੰ, ਪੱਪੂ ਦੇ ਪਿੰਡ ਨੂੰ, ਉੱਥੇ ਗੱਲਾਂ ਕਰਦੇ ਵੀ ਇੱਥੇ ਸਿੰਘ ਸ਼ਹੀਦ ਕੀਤੇ ਆ। ਫਿਰ ਇਹਨਾਂ ਅਖਬਾਰ 'ਚ ਵੀ ਦਿੱਤਾ। ਹਾਲਾਤ ਬਹੁਤ ਮਾੜੇ ਸੀ। ਤਿੰਨ ਗੁੱਡੀਆਂ ਸੀ ਵਿਆਹੁਣ ਵਾਲੀਆਂ ਤੇ ਆਹ ਕਾਕਾ ਜਿਹੜਾ ਛੋਟਾ ਸੀ, ਫਿਰ ਉਹ ਵੀ ਮਾੜੀਆਂ ਚੰਗੀਆਂ ਆਪੋ ਆਪਣੀ ਘਰੀ ਨਿਕਲ ਗਏ। ਬਾਂਹ ਤੁਹਾਂ ਹੀ ਫੜੀ khalsaaid ਦੀ। ਉਹਨਾਂ, ਮੈਂ ਤੁਹਾਨੂੰ ਦੱਸਿਆ ਪਹਿਲਾਂ ਮੇਰਾ ਅਪ੍ਰੇਸ਼ਨ ਕਰਾਇਆ ਬਾਂਹ ਦਾ, ਪਲੇਟਾਂ ਪਵਾਈਆਂ, ਫਿਰ ਉਹਨਾਂ ਬੋਰ ਵੀ ਕਰਾ ਕੇ ਦਿੱਤਾ। ਫਿਰ ਮੇਰੀ ਪਿਲਸਣ ਉਹਨਾਂ 3000 ਰੁਪਈਆ ਦਾ, ਅੱਖ ਦਾ ਵੀ ਕਰਾਇਆ ਇਸ ਦਾ। ਮੁੜ ਕੇ ਉਹਨਾਂ ਜਦੋਂ ਇੰਨਾ ਕੁਛ ਕੀਤਾ ਤੇ ਤਿੰਨੀ ਮਹੀਨੇ ਆਉਂਦੇ ਹੁੰਦੇ ਸੀ ਚੈੱਕ ਕਰਨ ਵਾਲੇ ਇੱਥੋਂ khalsaaid ਚੋਂ ਦਫ਼ਤਰੋਂ ਪਿਲਸਣ। ਉਹਨੂੰ ਮੈਂ ਕਹਿਣਾ, "ਪੁੱਤ ਮੇਰੇ ਕਮਰੇ, ਮੇਰੇ ਕਮਰੇ।" ਉਹਨੂੰ ਫੋਟੋ ਖਿੱਚ ਖਿੱਚ ਖੜਨੀ। ਫਿਰ ਜਦੋਂ ਮੇਰਾ ਨੰਬਰ ਆਇਆ, ਚੌਂ ਦਿਨਾਂ 'ਚ ਮੈਨੂੰ ਫੋਨ ਆ ਗਿਆ ਵੀ ਮਾਤਾ, ਕਮਰੇ ਪਾਉਣੇ ਆ। ਮੈਂ ਕਿਹਾ, ਪਾਉਣੇ ਆ। ਉਹਨਾਂ ਨੂੰ ਆਏ ਆ ਮੇਰੇ ਨਾਲ ਗੱਲਬਾਤ ਕਰਕੇ ਤੇ ਕਮਰੇ ਵਾਸਤੇ ਉਹ ਆਂਹਦੇ, ਸਾਨੂੰ ਪੱਕੇ ਬਿੱਲ ਦੇਈ ਜਾਓ, ਜਿਹਦਾ ਬਿੱਲ ਹੋਊਗਾ ਉਹਦੇ ਖਾਤੇ 'ਚ ਪੈਸੇ ਪੈਣਗੇ। ਘਰ ਬਾਰ ਮੇਰਾ ਸੋਹਣਾ ਬਣ ਗਿਆ। ਹਾਂ, ਖੁਸ਼ ਹਾਂ। ਪੈਨਸ਼ਨ ਮੇਰੀ 4500 ਰੁਪਇਆ ਆਉਣ ਡਈ ਹੈ। ਖਰਚਾ ਆਪਣੀ ਦਵਾਈ ਤੁਰੀ ਜਾਂਦੀ ਆ ਪੁੱਤ। ਬਹੁਤ ਬਹੁਤ ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ khalsaaid ਦਾ, ਜਿਨ੍ਹਾਂ ਮੈਨੂੰ ਇੱਥੋਂ ਤੱਕ ਪਹੁੰਚਾਇਆ ਪੁੱਤ, ਤੇ ਗਾੜੀ ਵੀ ਮੇਰੀ ਬਾਂਹ ਫੜ ਲਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।